ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਆਲੂ ਤੇ ਪਿਆਜ਼ ਦਾ ਪਰੌਂਠਾ ਬਣਾਵਾਂਗੇ। ਬਹੁਤ ਹੀ ਟੇਸਟੀ ਪਰੌਂਠਾ ਬਣਦਾ ਆ। ਸਰਦੀਆਂ ਵਿੱਚ ਤਾਂ ਪਰੌਂਠੇ ਵਧੀਆ ਲੱਗਦੇ ਆ ਬੱਚਿਆਂ ਨੂੰ, ਤੇ ਆਪਾਂ ਜਿਹੜੇ ਬੱਚਿਆਂ ਨੂੰ, ਬੜਿਆਂ ਨੂੰ, ਸਾਰਿਆਂ ਨੂੰ ਹੀ। ਤੇ ਆਪਾਂ ਬਣਾਉਣੇ ਆ ਜੀ ਆਲੂ ਪਿਆਜ਼ ਵਾਲਾ ਪਰੌਂਠਾ ਧਨੀਆ ਵਿੱਚ ਪਾ ਕੇ। ਤੇ ਇਹਦੇ ਲਈ ਮੈਂ ਲੈ ਲਿਆ ਹੁਣ ਇੱਕ ਬਾਉਲ ਲੈ ਲਈ ਆ, ਤੇ ਆਲੂ ਜਿਹੜੇ ਆ ਆਪਾਂ ਉਬਾਲ ਲਿਓ ਆ, ਤੇ ਇਹਨਾਂ ਨੂੰ ਆਪਾਂ ਬੋਇਲ ਕਰਕੇ ਰੱਖਿਆ ਸੀ, ਠੰਡੇ ਹੋ ਗਏ ਆ ਇਹ। ਤੇ ਇਹਨਾਂ ਨੂੰ ਹੁਣ ਆਪਾਂ ਜਿਹੜਾ ਆ ਤੋੜ ਲੈਂਦੇ ਆ, ਆਲੂਆਂ ਨੂੰ ਕ੍ਰਸ਼ ਜਿਹਾ ਕਰ ਲੈਂਦੇ ਆ। ਜ਼ਿਆਦਾ ਬਰੀਕ ਜਿਹਾ ਨਹੀਂ ਕਰਾਂਗੇ ਆਪਾਂ, ਥੋੜੇ ਜਿਹੇ ਮੋਟੇ ਮੋਟੇ ਜਿਹਾ ਰੱਖਾਂਗੇ। ਤੇ ਇਹਨਾਂ ਨੂੰ ਆਪਾਂ ਹੱਥ ਦੇ ਨਾਲ ਹੀ ਇਦਾਂ, ਜਾਂ ਤੁਸੀਂ ਕੋਈ ਮੈਚਰ ਜਿਹਾ ਲੈ ਲਓ ਜਿਹਦੇ ਨਾਲ ਆਲੂ ਮੈਸ਼ ਕਰੀਦੇ ਆ, ਨਹੀਂ ਤਾਂ ਜੇ ਆਪਣਾ ਕਈ ਵਾਰੀ ਆਲੂ ਜਿਹੜੇ ਥੋੜੇ ਸਖਤ ਜਿਹੇ ਰਹਿ ਜਾਂਦੇ ਆ, ਤੇ ਫਿਰ ਉਹਦੇ ਨਾਲ ਕਰ ਲਓ। ਤੇ ਆਪਾਂ ਹੱਥ ਨਾਲ ਇਹਨਾਂ ਨੂੰ ਜਿਹੜੇ ਆ ਫੇਹ ਲੈਂਦੇ ਆ। ਪਿਆਜ਼ ਪਾਵਾਂਗੇ। ਪਿਆਜ਼ ਜਿਹੜਾ ਆ ਆਪਾਂ ਬਰੀਕ ਕੱਟ ਲਿਆ ਆ, ਜੇ ਤੁਸੀਂ ਪਾਉਣਾ ਚਾਹੁੰਦੇ ਪਾ ਲਓ, ਪਰ ਆਪਾਂ ਪਾਵਾਂਗੇ। ਬਰੀਕ ਬਰੀਕ ਪਿਆਜ਼ ਕੱਟਿਆ ਆ। ਪਿਆਜ਼ ਦੇ ਨਾਲ ਬਹੁਤ ਹੀ ਵਧੀਆ ਜਿਹੜਾ ਆ ਪਰੌਂਠਾ ਜਿਹੜਾ ਆਪਣਾ ਬਣਦਾ ਆ। ਇਹ ਪਾਤਾ ਆਪਾਂ। ਤੇ ਹਰੀ ਮਿਰਚ ਆਪਾਂ ਥੋੜੀ ਕੱਟ ਕੇ ਪਾਵਾਂਗੇ ਤੇ ਥੋੜੀ ਆਪਾਂ ਪੀਸ ਕੇ ਪਾਵਾਂਗੇ। ਥੋੜੀ ਜਿਹੀ ਕੱਟ ਕੇ ਆਪਾਂ ਮਿਰਚ ਜਿਹੜੀ ਆ ਪਾਤੀ। ਮਿਰਚ ਜਿਹੜੀ ਆ ਤੁਸੀਂ ਆਪਣੇ ਜਿੰਨਾ ਕੁ ਆਪਣਾ ਤੁਸੀਂ ਸਪਾਈਸੀ ਖਾਣਾ ਆ, ਉਸ ਹਿਸਾਬ ਨਾਲ ਮਿਰਚ ਜਿਹੜੀ ਪਾ ਲਓ। ਤੇ ਹੁਣ ਆਪਾਂ ਪਾਵਾਂਗੇ ਜੀ, ਮੈਂ ਅੱਧ ਕਰ ਤਾਂ ਮਿਰਚਾਂ ਜਿਹੜੀਆਂ ਆ ਆਪਾਂ ਗ੍ਰਾਈਂਡ ਕਰਕੇ ਰੱਖੀਆਂ ਆ ਚੌਪਰ ਦੇ ਨਾਲ, ਇਹ ਪਾਂਗੇ। ਇਹ ਤੁਸੀਂ ਜਿੰਨਾ ਕੁ ਪਾਉਣਾ ਆ ਆਪਣਾ ਅਦਰਕ ਮਿਰਚਾਂ, ਉਨੀ ਕੁ ਆਪਣੀ ਪਾ ਲਓ। ਆਪਾਂ ਥੋੜੀ ਜਿਹੀ ਕੱਟ ਕੇ ਵੀ ਪਾਈ ਆ। ਤੇ ਮਿਰਚਾਂ ਤੇ ਅਦਰਕ ਪਾਤਾ ਆਪਾਂ। ਮਸਾਲੇ ਪਾਉਣ ਲਈ ਮੈਂ ਇਹ 'ਚ ਧਨੀਆ ਪਾਉਂਗੀ, ਧਨੀਆ ਪਾਊਡਰ ਪਾਤਾ ਆਪਾਂ। ਇੱਕ ਚਮਚਾ ਜਿਹੜਾ ਆ ਜੀਰੇ ਦਾ ਪਾ ਦਾਂਗੇ। ਮਸਾਲੇ ਤੁਸੀਂ ਆਪਣੇ ਡੋ ਜਿਹੜਾ ਆਪਣਾ ਸਟਫਿੰਗ ਬਣਾਉਣੀ ਆ, ਇਹਦੇ ਹਿਸਾਬ ਨਾਲ ਪਾ ਲਓ। ਮਿਰਚ ਪਾ ਦਾਂਗੇ, ਮੈਂ ਆਪਣੇ ਡੋ ਦੇ ਹਿਸਾਬ ਨਾਲ ਪਾ ਲੂੰਗੀ। ਤੇ ਲੂਣ ਆਪਾਂ ਪਾ ਲਾਂਗੇ ਜੀ ਆਪਣਾ, ਮੇਰਾ ਇੱਕ ਤੋਂ ਥੋੜਾ ਜਿਹਾ ਜ਼ਿਆਦਾ ਪਊਗਾ। ਇਹਦੇ ਵਿੱਚ ਥੋੜਾ ਜਿਹਾ ਲੂਣ ਜਿਹੜਾ ਆ ਤੇਜ਼ ਹੀ ਚੰਗਾ ਲੱਗਦਾ ਆਲੂਆਂ ਵਾਲੇ ਪਰੌਂਠਿਆਂ 'ਚ। ਥੋੜੀ ਜਿਹੀ ਆਪਾਂ ਇਹ 'ਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇਹ ਕੌੜੀ ਨਹੀਂ ਹੈਗੀ, ਇਹਨਾਂ ਕਲਰ ਤੇ ਟੇਸਟ ਵਧੀਆ ਆਉਂਦਾ ਇਹਦੇ ਨਾਲ। ਤੇ ਚਾਟ ਮਸਾਲਾ ਪਾਵਾਂਗੇ, ਚਟਪਟਾ ਜਿਹਾ ਬਣੂਗਾ ਇਹਦੇ ਨਾਲ ਥੋੜਾ ਜਿਹਾ। ਤੇ ਬਾਕੀ ਆਪਣੇ ਕੋ ਕ੍ਰਸ਼ ਕੀਤਾ ਹੈ ਧਨੀਆ ਆ ਸਾਬਤਾ ਥੋੜਾ ਜਿਹਾ, ਇਹ ਪਾਵਾਂਗੇ। ਇਹਦੇ ਨਾਲ ਬਹੁਤ ਵਧੀਆ ਜਿਹੜਾ ਆ ਪਰੌਂਠਿਆਂ ਵਿੱਚ ਟੇਸਟ ਆਉਂਦਾ ਹੈ, ਜਦੋਂ ਆਪਣੇ ਕੋ ਇਹ ਜਿਹੜਾ ਆ ਧਨੀਆ ਸਾਬਤਾ ਜਿਹੜਾ ਆ ਆਪਾਂ ਦੋ ਫਾਕੜ ਜਿਹਾ ਕੀਤਾ ਆ ਕੁੰਡੇ ਨਾਲ ਕੁੱਟ ਕੇ, ਤੇ ਇਹ ਪਾ ਦਾਂਗੇ। ਇੱਕ ਕਲੌਂਜੀ, ਪਾ ਕੇ ਦੇਖਿਓ, ਬਹੁਤ ਵਧੀਆ ਲੱਗਦਾ ਆ। ਕਲੌਂਜੀ ਵੈਸੇ ਵੀ ਆਪਣੀ ਨਹੀਂ ਸਿਹਤ ਲਈ ਅੱਛੀ ਹੁੰਦੀ ਆ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਜੀ ਧਨੀਆ। ਧਨੀਆ ਜਿਹੜਾ ਆ ਇਹ ਪਾਤਾ ਆਪਾਂ, ਧੋ ਕੇ ਸਾਫ਼ ਕੀਤਾ ਆ, ਬਰੀਕ ਕੱਟ ਲਿਆ ਇਹਨੂੰ। ਤੇ ਹੁਣ ਆਪਾਂ ਮਸਾਲੇ ਜਿਹੜੇ ਆ ਇਹਨਾਂ ਨੂੰ ਮਿਕਸ ਕਰ ਲਾਂਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਹੱਥ ਨਾਲ ਹੀ ਕਰਾਂਗੇ, ਚਮਚਿਆਂ ਚੁਮਚਿਆਂ ਨਾਲ ਤਾਂ ਮਿਕਸ ਨਹੀਂ ਹੁੰਦਾ ਵਧੀਆ, ਹੱਥ ਨਾਲ ਵਧੀਆ ਮਿਕਸ ਹੋ ਜਾਂਦਾ ਆ। ਜੇ ਤੁਹਾਡੇ ਕੋਲ ਮੇਥੀ ਆ ਤੁਸੀਂ ਉਹ ਵੀ ਪਾ ਸਕਦੇ ਆ ਵਿੱਚ ਕੱਟ ਕੇ ਬਰੀਕ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇ ਕੋਈ ਆਲੂ ਜ਼ਿਆਦਾ ਮੋਟੇ ਆ ਤਾਂ ਉਹਨਾਂ ਨੂੰ ਵੀ ਆਪਾਂ ਵਿੱਚ ਇਸ ਤਰ੍ਹਾਂ ਫੇਹ ਲੈਣਾ ਆ। ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ, ਆਲੂਆਂ ਨੂੰ, ਪਿਆਜ਼ਾਂ ਨੂੰ ਤੇ ਧਨੀਏ ਨੂੰ, ਮਸਾਲੇ ਸਾਰੇ। ਦੇਖੋ ਕਿੰਨਾ ਵਧੀਆ ਜਿਹੜਾ ਆ ਡੋ ਬਣ ਗਿਆ ਆ। ਤੇ ਹੁਣ ਆਪਾਂ ਲਵਾਂਗੇ ਜੀ ਆਟਾ। ਆਟਾ ਆਪਾਂ ਗੁੰਨ ਕੇ ਰੱਖਿਆ ਆ। ਇਹਦੇ ਵਿੱਚ ਆਪਾਂ ਲੂਣ ਵਗੈਰਾ ਕੁਛ ਨਹੀਂ ਪਾਇਆ ਹੈਗਾ। ਨਾਰਮਲ ਜਿਸ ਤਰ੍ਹਾਂ ਆਪਾਂ ਰੋਟੀ ਦਾ ਆਟਾ ਗੁੰਨੀਦਾ ਆ, ਇਸੇ ਤਰ੍ਹਾਂ ਆਪਾਂ ਜਿਹੜਾ ਆਟਾ ਗੁੰਨਿਆ ਆ। ਤੇ ਥੋੜ੍ਹਾ ਜਿਹਾ ਲਾਵਾਂਗੇ ਜੀ ਇਹਨੂੰ ਸੁੱਕਾ ਆਟਾ ਲੈ ਕੇ ਤੇ ਆਪਾਂ ਬਣਾਵਾਂਗੇ ਇਹਦਾ ਪੇੜਾ। ਪੇੜਾ ਥੋੜ੍ਹਾ ਭਾਰਾ ਹੀ ਲਵੇ, ਕਿਉਂਕਿ ਆਪਾਂ ਇੱਕ ਵਿੱਚ ਪਾਵਾਂਗੇ ਆਲੂ ਦੇ ਪਰੌਂਠੇ। ਆਲੂ ਜਿਹੜਾ ਆ ਇੱਕ ਹੀ ਪੇੜੇ 'ਚ ਪਾਵਾਂਗੇ, ਤੇ ਕਈ ਦੋ 'ਚ ਪਾਉਂਦੇ ਆ, ਇੱਕ ਦੇ ਵਿੱਚ ਹੀ ਬਹੁਤ ਹੀ ਵਧੀਆ ਜਿਹੜਾ ਆ ਆਲੂ ਦਾ ਪਰੌਂਠਾ ਜਿਹੜਾ ਆ ਬਣ ਜਾਂਦਾ ਆ। ਤੇ ਇਹਨੂੰ ਆਪਾਂ ਇਸ ਤਰ੍ਹਾਂ ਪੇੜਾ ਕਰਾਂਗੇ। ਤੇ ਇਹਨੂੰ ਹੁਣ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਕੇ ਤਾਂ ਆਪਾਂ ਲਵਾਂਗੇ ਜੀ ਬੇਲ। ਥੋੜ੍ਹਾ ਜਿਹਾ ਪਹਿਲਾਂ ਬੇਲ ਲਾਂਗੇ, ਫਿਰ ਹੀ ਸਟਫਿੰਗ ਵਧੀਆ ਵਿੱਚ ਭਰੂਗੀ, ਨਹੀਂ ਤਾਂ ਫਿਰ ਥੋੜ੍ਹੀ ਜਿਹੀ ਪੈਂਦੀ ਆ। ਜੇ ਬੇਲ ਕੇ ਪਾਓ ਤਾਂ ਫਿਰ ਜ਼ਿਆਦਾ ਸਟਫਿੰਗ ਪੈ ਜਾਂਦੀ ਆ, ਕਿਉਂਕਿ ਆਟਾ ਤਾਂ ਆਪਾਂ ਰੋਜ਼ ਖਾਂਦੇ ਆ ਤੇ ਆਪਾਂ ਖਾਣਾ ਆਲੂ ਵਾਲਾ ਪਰੌਂਠਾ, ਤੇ ਆਲੂ ਚੰਗੇ ਵਿੱਚ ਪਾਵਾਂਗੇ ਜਰੀ ਕੁ ਭਰ ਕੇ ਜਾ। ਐਨੀ ਕੁ ਆਪਾਂ ਲਈ ਆ ਬੇਲ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਟਫਿੰਗ ਆਪਣੀ ਜਿਹੜੀ ਆਪਾਂ ਬਣਾਈ ਆਲੂ, ਇਹ ਭਰ ਦਾਂਗੇ। ਤੁਸੀਂ ਜਿੰਨਾ ਕੁ ਪਾਉਣਾ ਆ ਉਨਾ ਕੁ ਆਪਣਾ ਆਲੂ ਜਿਹੜਾ ਆ ਪਾ ਲਓ। ਤੇ ਹੁਣ ਇਹਨੂੰ ਇਸ ਤਰ੍ਹਾਂ ਉੱਪਰੋਂ ਜਿਹੜਾ ਆ ਆਪਾਂ ਕਰ ਦਾਂਗੇ ਜੀ ਫੜ ਕੇ ਇਸ ਤਰ੍ਹਾਂ ਪੂਰਾ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਪੂਰਾ ਬੰਦ ਕਰ ਦਾਂਗੇ। ਚੰਗੀ ਤਰ੍ਹਾਂ ਨਾਲ ਇਹਨੂੰ ਬੰਦ ਕਰ ਦਾਂਗੇ ਤੇ ਉੱਪਰੋਂ ਇਹਨੂੰ ਇੱਦਾਂ ਇਸ ਤਰ੍ਹਾਂ ਆਪਾਂ ਜਿਹੜਾ ਆ ਦਬਾ ਦਾਂਗੇ ਹੱਥ ਦੇ ਨਾਲ। ਸੁੱਕਾ ਆਟਾ ਲਾਵਾਂਗੇ ਤੇ ਇਹਨੂੰ ਆਪਾਂ ਲਵਾਂਗੇ ਬੇਲ। ਇਹਨੂੰ ਹੁਣ ਆਪਾਂ ਬੇਲ ਲੈਂਦੇ ਆ। ਜੇਕਰ ਆਲੂ ਥੋੜ੍ਹੇ ਬਹੁਤੇ ਬਾਹਰ ਵੀ ਆਉਂਦੇ ਤਦ ਵੀ ਕੋਈ ਗੱਲ ਨਹੀਂ, ਤੁਸੀਂ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ। ਕਈ ਵਾਰੀ ਆਲੂ ਜਿਹੜੇ ਆ ਆਪਣੇ ਬਹੁਤ ਥੋੜ੍ਹੇ ਪਤਲੇ ਜਿਹੇ ਹੁੰਦੇ ਆ, ਕਈ ਵਾਰੀ ਖੁਸ਼ਕ ਜਿਹੇ ਹੁੰਦੇ ਆ, ਕਿਉਂਕਿ ਆਪਾਂ ਆਲੂ ਜ਼ਿਆਦਾ ਪਾਏ ਆ ਤੇ ਥੋੜ੍ਹਾ ਬਹੁਤਾ ਤਾਂ ਫਿਰ ਇਸ ਤਰ੍ਹਾਂ ਨਿਕਲਣਾ ਹੀ ਆ। ਤੇ ਇਹਨਾਂ ਨੂੰ ਹੱਥ ਦੇ ਨਾਲ ਇਸ ਤਰ੍ਹਾਂ ਠੀਕ ਕਰ ਲਓ। ਬਹੁਤ ਟੇਸਟੀ ਪਰੌਂਠੇ ਬਣੂਗੇ ਜੀ ਇਹ।
ਤੇ ਹੁਣ ਆਪਾਂ ਇਹਨੂੰ ਵੇਲ ਲਿਆ ਤੇ ਇਹਨੂੰ ਹੁਣ ਆਪਾਂ ਪਾਵਾਂਗੇ ਜੀ ਤਵੇ ਦੇ ਉੱਤੇ। ਤੇ ਮੈਂ ਇਹਦੇ ਤੇ ਥੋੜਾ ਜਿਹਾ ਧਨੀਆ ਪਾਤਾ। ਇਹਨੂੰ ਹੋਰ ਥੋੜਾ ਜਿਹਾ ਆਪਾਂ ਵੇਲ ਲਾਂਗੇ ਤਾਂ ਕਿ ਜਿਹੜਾ ਆਪਣਾ ਪਰੌਂਠਾ ਆ ਦੇਖਣ ਨੂੰ ਵੀ ਵਧੀਆ ਲੱਗੇ। ਤੇ ਇਹਨੂੰ ਹੁਣ ਆਪਾਂ ਪਾਉਣੇ ਜੀ ਤਵੇ ਤੇ। ਤਵਾ ਜਿਹੜਾ ਆਪਣਾ ਗਰਮ ਆ ਤੇ ਆਪਾਂ ਇਹਦੇ ਉੱਤੇ ਪਾ ਦਾਂਗੇ। ਆਪਾਂ ਕੋਈ ਘੇ ਵਗੈਰਾ ਨਹੀਂ ਲਾਇਆ, ਨਾ ਪਰੌਂਠੇ ਦੇ ਵਿੱਚ ਲਾਇਆ। ਤੇ ਹੁਣ ਇਹਦੇ ਉੱਪਰ ਆਪਾਂ ਲਾਵਾਂਗੇ ਘੇ। ਤੇ ਇਹਨੂੰ ਹੁਣ ਆਪਾਂ ਲਾਵਾਂਗੇ ਜੀ ਰਾੜ ਪਰੌਂਠੇ ਨੂੰ। ਕਿਉਂ ਕਿੰਨਾ ਵਧੀਆ ਪਰੌਂਠਾ ਜਿਹੜਾ ਆ ਆਪਣਾ ਬੇਲ ਹੋ ਗਿਆ, ਕੋਈ ਫਟੂਗਾ ਨਹੀਂ, ਕੁਛ ਨਹੀਂ, ਖਿਲਰੂਗਾ ਨਹੀਂ, ਇਸ ਤਰ੍ਹਾਂ ਬਹੁਤ ਵਧੀਆ ਪਰੌਂਠਾ ਰੜੂਗਾ। ਇਹਨੂੰ ਹੁਣ ਆਪਾਂ ਲੈਨੇ ਰਾੜ। ਇੱਕ ਸਾਈਡ ਦੇਖੋ ਪਰੌਂਠੇ ਦੀ ਰੜ ਗਈ ਤਾਂ ਆਪਾਂ ਦੂਸਰੀ ਸਾਈਡ ਵੀ ਇਹਦੀ ਰਾੜ ਲੈਂਦੇ ਆ। ਚੇਂਜ ਕਰ ਦਿੱਤਾ ਇਹਨੂੰ ਤੇ ਇਹਨੂੰ ਹੁਣ ਆਪਾਂ ਰਾੜ ਲਾਂਗੇ, ਇਧਰੋਂ ਵੀ ਰਾੜ ਲਾਂਗੇ, ਫਿਰ ਕੇ ਲਾਵਾਂਗੇ। ਤੇ ਹੁਣ ਆਪਾਂ ਲਾਵਾਂਗੇ ਇਹਦੇ ਉੱਤੇ ਮੱਖਣ। ਤੁਸੀਂ ਘੇ ਦੇਸੀ ਲਾਉਣਾ, ਤੇਲ ਨਾਲ ਪਰੌਂਠੇ ਵਧੀਆ ਨਹੀਂ ਬਣਦੇ, ਤੇਲ ਨਹੀਂ ਲਾਉਣਾ ਚਾਹੀਦਾ। ਤੇ ਆਪਾਂ ਲਾਵਾਂਗੇ ਜੀ ਮੱਖਣ। ਤੁਸੀਂ ਦੇਸੀ ਘੇ ਲਾ ਸਕਦੇ ਆ, ਕਿਉਂਕਿ ਜਿਸ ਨੇ ਪਰੌਂਠਾ ਖਾਣਾ ਉਹ ਮੱਖਣ ਵਾਲਾ ਪਰੌਂਠਾ ਖਾਂਦਾ ਆ, ਇਸ ਕਰਕੇ ਆਪਾਂ ਮੱਖਣ ਲਾਇਆ ਇਹਦੇ ਉੱਤੇ। ਦੋਨੇ ਪਾਸੇ ਚੰਗੀ ਤਰ੍ਹਾਂ ਦੇ ਨਾਲ ਆਪਾਂ ਜਿਹੜਾ ਹੈ ਮੱਖਣ ਲਾ ਦਾਂਗੇ। ਬਹੁਤ ਹੀ ਵਧੀਆ ਤੇ ਟੇਸਟੀ ਇਸ ਤਰ੍ਹਾਂ ਪਰੌਂਠੇ ਬਣਦੇ ਆ ਆਲੂ ਪਿਆਜ਼ ਵਾਲੇ। ਘੇ ਆਪਾਂ ਲਾਤਾ ਜੀ ਚੰਗਾ ਜਿਹਾ ਜਰੀਕਾ ਤੇ ਹੁਣ ਇਹਨੂੰ ਆਪਾਂ ਰਾੜ ਲਾਂਗੇ, ਕ੍ਰਿਸਪੀ ਜਿਹਾ ਕਰਾਂਗੇ, ਵਧੀਆ ਜਿਹਾ ਪਰੌਂਠਾ। ਦਬਾ ਥੋੜਾ ਜਿਹਾ ਰਾੜ ਲਓ ਇਸ ਤਰ੍ਹਾਂ। ਬਹੁਤ ਤੇਜ਼ ਅੱਗ ਤੇ ਨਹੀਂ ਰਾੜਨੇ ਚਾਹੀਦੇ, ਮੀਡੀਅਮ ਜਿਹੀ ਅੱਗ ਤੇ ਰਾੜ ਲਓ। ਜੇ ਤੁਸੀਂ ਪਤਲੇ ਪਤਲੇ ਘੱਟ ਆਲੂ ਵਾਲੇ ਪਾਉਣੇ ਆ ਤੇ ਘੱਟ ਆਲੂ ਵਾਲੇ ਵੀ ਬਣਾ ਸਕਦੇ ਆ। ਆਪਾਂ ਆਲੂ ਥੋੜਾ ਜ਼ਿਆਦਾ ਪਾਇਆ। ਪਰੌਂਠਾ ਦੇਖੋ ਜੀ ਜਿਹੜਾ ਆਪਣਾ ਰੜ ਗਿਆ ਆ, ਬਹੁਤ ਹੀ ਵਧੀਆ ਪਰੌਂਠਾ ਬਣਿਆ। ਇਸ ਤਰ੍ਹਾਂ ਬਹੁਤ ਹੀ ਟੇਸਟੀ ਜਿਹੜਾ ਪਰੌਂਠਾ ਆ ਬਣ ਜਾਂਦਾ ਆਲੂ ਦਾ ਤੇ ਪਿਆਜ਼ ਵਾਲਾ ਪਰੌਂਠਾ। ਦੇਖੋ ਜੀ ਆਪਣਾ ਬਣ ਗਿਆ ਤੇ ਬਹੁਤ ਹੀ ਟੇਸਟੀ ਆਲੂਆਂ ਵਾਲਾ ਪਰੌਂਠਾ ਬਣਦਾ। ਤੁਸੀਂ ਦਹੀਂ ਨਾਲ, ਮੱਖਣ ਨਾਲ, ਜਿਹਦੇ ਨਾਲ ਵੀ ਖਾਣਾ ਖਾ ਸਕਦੇ ਆ। ਤੇ ਆਪਾਂ ਖਾਵਾਂਗੇ ਜੀ ਮੱਖਣ ਨਾਲ ਤੇ ਦਹੀਂ ਦੇ ਨਾਲ। ਬਹੁਤ ਵਧੀਆ ਪਰੌਂਠਾ ਬਣਦਾ ਇਸ ਤਰ੍ਹਾਂ ਆਲੂ ਪਿਆਜ਼ ਵਾਲਾ। ਜੇ ਤੁਹਾਨੂੰ ਸਾਡਾ ਪਰੌਂਠਾ ਜਿਹੜਾ ਆ ਚੰਗਾ ਲੱਗਾ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ। ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਸਾਡਾ ਆਲੂ ਪਿਆਜ਼ ਵਾਲਾ ਪਰੌਂਠਾ ਦਹੀਂ ਤੇ ਮੱਖਣ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ। ਸਤਿ ਸ੍ਰੀ ਅਕਾਲ ਜੀ।